ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਗੁਲਗੁਲੇ, ਜੋ ਅੱਜ ਕੱਲ੍ਹ ਮੌਸਮ ਦੇ ਵਿੱਚ ਬਣਾਏ ਜਾਂਦੇ ਨੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਲੱਗਦੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਮੀਂਹ ਦਾ ਮੌਸਮ ਹੈ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਤੇ ਬਹੁਤ ਹੀ ਸਵਾਦ ਲੱਗਣਗੇ। ਮੀਂਹ ਦੇ ਵਿੱਚ ਚਾਹ ਦੇ ਨਾਲ ਖਾਓ, ਦੁੱਧ ਨਾਲ ਖਾਓ, ਬਹੁਤ ਸਵਾਦ ਲੱਗਣਗੇ। ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਗੁਲਗੁਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਆਟੇ ਦੇ ਗੁਲਗੁਲੇ, ਜੋ ਬਹੁਤ ਹੀ ਆਸਾਨੀ ਨਾਲ ਬਣਦੇ ਹਨ। ਤੇ ਗੁੜ ਅਸੀਂ ਪਹਿਲਾਂ ਘੋਲ ਲਿਆ ਸੀਗਾ, ਘੋਲ ਕੇ ਰੱਖ ਲਿਆ ਸੀਗਾ। ਤੇ ਇੱਕ ਕੌਲੀ ਅਸੀਂ ਆਟੇ ਦੀ ਲਈ ਹੈ। ਇਹ ਅਸੀਂ 1 ਚਮਚ ਜਵੈਣ ਦਾ ਲਿਆ ਹੈ, 2 ਚਮਚ ਅਸੀਂ ਦੇਸੀ ਘੀ ਦੇ ਪਾਵਾਂਗੇ, ਇਹ ਆਪਾਂ 2 ਚਮਚ ਸੌਂਫ ਦੇ ਪਾਵਾਂਗੇ, ਅੱਧਾ ਚਮਚ ਬੇਕਿੰਗ ਪਾਊਡਰ ਪਾਵਾਂਗੇ ਜੀ। ਜੀ, ਜਿਹੜਾ ਆਪਾਂ ਗੁੜ ਭਿਓਇਆ ਸੀਗਾ ਤੇ ਇਹ ਪਾਣੀ ਆਪਾਂ ਪੁਣ ਲੈਂਦੇ ਆ ਜੱਗ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਲੈਂਦੇ ਆ ਬੋਲ ਦੇ ਵਿੱਚ, ਜਿਹੜਾ ਆਪਾਂ ਆਟਾ ਲਿਆ ਇੱਕ ਕੌਲੀ। ਤੇ ਥੋੜ੍ਹੇ ਥੋੜ੍ਹੇ ਪਾਣੀ ਦੇ ਨਾਲ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਮਤਲਬ। ਹਾਂਜੀ, ਹੁਣ ਆਪਾਂ ਸੌਂਫ ਪਾ ਦਾਂਗੇ ਵਿੱਚ। ਇਸ ਤਰ੍ਹਾਂ ਕ੍ਰਸ਼ ਕਰਕੇ ਇਹਨੂੰ ਪਾ ਦੇਣਾ। ਤੇ ਹੁਣ ਆਪਾਂ ਜਵੈਣ ਪਾਵਾਂਗੇ। ਇਹਦੇ ਵਿੱਚ ਹੀ ਦੋ ਜਿਹੜੇ ਚਮਚ ਆਪਾਂ ਦੇਸੀ ਘੀ ਦੇ ਲਏ ਨੇ, ਉਹ ਪਾ ਦਾਂਗੇ। ਅੱਧਾ ਚਮਚ ਆਪਾਂ ਬੇਕਿੰਗ ਪਾਊਡਰ ਪਾਵਾਂਗੇ। ਇੰਨਾ ਬੇਕਿੰਗ ਪਾਊਡਰ ਪਾਵਾਂਗੇ ਆਪਾਂ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਤੇ ਇਹਨੂੰ ਘੋਲਦੇ ਜਾਵਾਂਗੇ। ਹਾਂਜੀ, ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ ਤੇ ਇਹਨੂੰ ਘੋਲੀ ਜਾਣਾ ਮਤਲਬ। ਇਸ ਤਰ੍ਹਾਂ ਘੋਲਦੇ ਜਾਣਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਬਹੁਤ ਸੌਖਾ ਤਰੀਕੇ ਨਾਲ ਬਣ ਜਾਂਦੇ, ਕੋਈ ਔਖਾ ਨਹੀਂ ਹੈਗਾ। ਇੱਕ ਕੌਲੀ ਆਟੇ ਦੀ ਲਈ ਸੀਗੀ ਤੇ ਇੱਕ ਕੌਲੀ ਪਾਣੀ ਦੀ ਪਈ ਹੈ ਵਿੱਚ।
ਬਸ ਇਸ ਤੋਂ ਜ਼ਿਆਦਾ ਮਤਲਬ ਪਤਲਾ ਨਹੀਂ ਕਰਨਾ। ਹਾਂਜੀ, ਆਪਾਂ ਆਟਾ ਤੇ ਗੁੜ ਮਿਕਸ ਕਰ ਲਏ ਨੇ। ਬਸ ਇੰਨਾ ਕੁ ਹੀ ਮਤਲਬ ਆਪਾਂ ਸਖਤ ਤੇ ਇੰਨਾ ਕੁ ਪਤਲਾ, ਨਾ ਜ਼ਿਆਦਾ ਸਖਤ ਨਾ ਜ਼ਿਆਦਾ ਪਤਲਾ ਰੱਖਣਾ ਇਹਨੂੰ। ਤੇ ਹੁਣ ਤੁਹਾਨੂੰ ਅਸੀਂ ਬਣਾ ਕੇ ਦਿਖਾਉਂਦੇ ਹਾਂ। ਹਾਂਜੀ, ਇਸ ਤਰ੍ਹਾਂ ਇਹਨਾਂ ਨੂੰ ਗੋਲ ਗੋਲ ਕਰਕੇ ਆਪਾਂ ਵਿੱਚ ਪਾਈ ਜਾਣਾ ਕੜਾਹੀ ਦੇ ਗੁਲਗੁਲਿਆਂ ਨੂੰ। ਜਿੰਨਾ ਕੁ ਤੁਸੀਂ ਛੋਟੇ ਬਣਾਉਣੇ, ਛੋਟਾ ਸਾਈਜ਼ ਰੱਖ ਲਓ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਬਹੁਤ ਸਵਾਦ ਲੱਗਦੇ ਨੇ। ਤੇ ਮੀਡੀਅਮ ਸੇਕ ਤੇ ਰੱਖਣਾ ਮਤਲਬ, ਨਹੀਂ ਤੇ ਵਿੱਚੋਂ ਫਿਰ ਕੱਚੇ ਰਹਿ ਜਾਂਦੇ ਆ। ਮੀਡੀਅਮ ਸੇਕ ਤੇ ਪਕਾਉਣੇ ਆ। ਇਹ ਹੁਣ ਆਪਣਾ ਇੱਕ ਬੈਚ ਪੈ ਗਿਆ। ਹੁਣ ਇਹਨਾਂ ਨੂੰ ਪਲਟਾਂਗੇ ਹੌਲੀ ਹੌਲੀ ਕਰਕੇ। ਦੇਖੋ, ਬਹੁਤ ਵਧੀਆ ਬਣ ਰਹੇ ਨੇ ਗੋਲ ਗੋਲ। ਮੀਡੀਅਮ ਸੇਕ ਤੇ ਪਕਾਉਣਾ ਇਹਨਾਂ ਨੂੰ ਬਿਲਕੁਲ। ਹਾਂਜੀ, ਗੁਲਗੁਲੇ ਆਪਣੇ ਬਹੁਤ ਸੋਹਣੇ ਬਣ ਕੇ ਤਿਆਰ ਹੋ ਰਹੇ ਨੇ। ਇੱਕ ਬੈਚ ਆਪਣਾ ਬਣ ਗਿਆ। ਬਹੁਤ ਹੀ ਟੇਸਟੀ ਲੱਗਦੇ ਨੇ, ਬਹੁਤ ਵਧੀਆ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਵੀ ਬਣਾਓ ਤੇ ਖਾਓ, ਇੰਜੋਏ ਕਰੋ। ਮੈਂ ਹਰ ਸਾਲ ਬਣਾਉਣੀ ਆ ਗੁਲਗੁਲੇ ਤੇ ਪੂੜੇ, ਹਰ ਸਾਲ।
ਹਾਂਜੀ, ਆਪਣਾ ਦੂਸਰਾ ਬੈਚ ਵੀ ਗੁਲਗੁਲਿਆਂ ਦਾ ਬਣ ਚੁੱਕਾ ਹੈ। ਦੇਖੋ, ਬਹੁਤ ਵਧੀਆ ਬਣਿਆ। ਤੇ ਆਟਾ ਮੈਂ ਤੁਹਾਨੂੰ ਕਹਿੰਦੀ ਵੀ ਨਾ ਪਤਲਾ ਤੇ ਨਾ ਜ਼ਿਆਦਾ ਮਤਲਬ ਸੰਘਣਾ ਕਰਨਾ। ਜੇ ਤੁਸੀਂ ਜ਼ਿਆਦਾ ਸੰਘਣਾ ਕਰੋਗੇ ਤੇ ਸਵਾਦ ਨਹੀਂ ਲੱਗਣੇ, ਕੱਚੇ ਕੱਚੇ ਰਹਿਣਗੇ। ਇਸ ਤਰ੍ਹਾਂ ਦੇ ਆਟੇ ਦੇ ਬਹੁਤ ਵਧੀਆ ਬਣਦੇ ਨੇ ਗੁਲਗੁਲੇ ਨਾ। ਲਾਈਕ ਕਮੈਂਟਸ ਜ਼ਰੂਰ ਕਰਿਓ ਸਾਡੀ ਵੀਡੀਓ ਨੂੰ। ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ ਸਾਡੀ, ਲਾਈਕ ਕਮੈਂਟਸ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂਜੀ, ਗੁਲਗੁਲੇ ਬਣ ਕੇ ਆਪਣੇ ਤਿਆਰ ਹੋ ਗਏ ਨੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੇ ਨੇ। ਕਿਹਨੂੰ ਕਿਹਨੂੰ ਪਸੰਦ ਨੇ, ਲਾਈਕ ਕਮੈਂਟਸ ਕਰਕੇ ਦੱਸਿਓ। ਤੇ ਬੱਚਿਆਂ ਨੂੰ ਬਣਾ ਕੇ ਦਿਓ, ਆਪ ਵੀ ਖਾਓ, ਬਹੁਤ ਸਵਾਦ ਲੱਗਦੇ ਨੇ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ। ਤੇ ਲਾਈਕ ਕਮੈਂਟਸ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਏ। Thank you for watching.